ਬਰੈਂਪਟਨ ਦੇ ਭਿਆਨਕ ਹਾਦਸੇ ਤੋਂ ਬਾਅਦ ਇੱਕ ਹੈਰਾਨੀਜਨਕ ਗੱਲ ਸਾਹਮਣੇ ਆਈ ਹੈ। ਤਾਂ ਪਰਿਵਾਰ ਵੱਲੋਂ ਗੁੰਮਸ਼ੁਦਾ ਦੀ ਰਿਪੋਰਟ ਦੇਣ ਤੋਂ ਘੰਟਿਆਂ ਬਾਅਦ ਟੋ ਕੀਤੀ ਗਈ ਕਾਰ ਦੇ ਵਿੱਚੋਂ ਔਰਤ ਦੀ ਲਾਸ਼ ਬਰਾਮਦ ਹੋਈ ਹੈ। ਪੀਲ ਰੀਜਨਲ ਪੁਲਿਸ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਬਰੈਂਪਟਨ ਦੇ ਵਿੱਚ ਹੋਏ ਇੱਕ ਸੜਕ ਹਾਦਸੇ ਵਿੱਚ ਮਾਰੀ ਗਈ 20 ਸਾਲਾ ਲੜਕੀ ਦੀ ਲਾਸ਼ ਹਾਦਸੇ ਤੋਂ ਘੰਟਿਆਂ ਬਾਅਦ ਮਿਲੀ ਹੈ। ਤਾਂ ਉਸ ਦੇ ਪਰਿਵਾਰ ਦੇ ਵੱਲੋਂ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਆ ਜਿਹੜੀ ਉਹ ਦਿੱਤੀ ਗਈ ਸੀ ਅਤੇ ਜਿਸ ਕਾਰ ਦੇ ਵਿੱਚ ਉਸ ਦੀ ਲਾਸ਼ ਮਿਲੀ, ਬਾਅਦ ਦੇ ਵਿੱਚ ਉਹ ਗੱਡੀ ਆ ਜਿਹੜੀ ਉਹ ਇੰਪਾਊਂਡ ਯਾਰਡ ਵਿੱਚ ਭੇਜੀ ਗਈ ਸੀ, ਤਾਂ ਉੱਥੋਂ ਇਹ ਲਾਸ਼ ਬਰਾਮਦ ਹੋਈ ਹੈ। ਤਾਂ ਇਹ ਟੱਕਰ 1 ਨਵੰਬਰ ਨੂੰ ਸਵੇਰੇ ਲਗਭਗ 4:20 ਤੇ ਚਿੰਗੂਕੋਸੀ ਰੋਡ ਅਤੇ ਕੁਈਨ ਸਟਰੀਟ ਦੇ ਨੇੜੇ ਵਾਪਰੀ। ਤਾਂ ਐਮਰਜੈਂਸੀ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ ਬੁਰੀ ਤਰ੍ਹਾਂ ਨੁਕਸਾਨੀ ਹੋਈ ਗੱਡੀ ਹੋਂਡਾ ਸਿਵਿਕ ਅਤੇ ਇੱਕ ਹੋਰ ਗੱਡੀ ਨੂੰ ਮੌਕੇ ਤੇ ਪਾਇਆ ਗਿਆ। ਤਾਂ ਬਰੈਂਪਟਨ ਦੇ ਵਿੱਚ 31 ਸਾਲਾ ਵਿਅਕਤੀ ਜੋ ਹੋਂਡਾ ਕਾਰ ਚਲਾ ਰਿਹਾ ਸੀ, ਉਸ ਨੂੰ ਮੌਕੇ ਤੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸੀ। ਤਾਂ ਉਸ ਵਿਅਕਤੀ ਦੀ ਪਹਿਚਾਣ ਸੁਖਦੇਵ ਸਿੰਘ ਜੇਪੀ ਦੇ ਵਜੋਂ ਹੋਈ ਹੈ। ਤਾਂ ਉਸ ਦੇ ਲਈ ਗੋਫੰਡਮੀ ਤਹਿਤ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਅਤੇ ਉਹ ਆਪਣੇ ਪਿੱਛੇ ਇੱਕ ਛੋਟੀ ਜਿਹੀ 3 ਮਹੀਨੇ ਦੀ ਧੀ ਛੱਡ ਗਿਆ ਹੈ ਅਤੇ ਆਪਣੀ ਪਤਨੀ ਛੱਡ ਗਿਆ ਹੈ। ਤਾਂ ਇਸ ਹਾਦਸੇ ਤੋਂ ਬਾਅਦ ਦੋ ਪਰਿਵਾਰ ਨੇ ਜਿਹੜੇ ਉਹ ਉੱਜੜ ਗਏ ਨੇ। ਤਾਂ ਕਾਂਸਟੇਬਲ ਟਾਈਲਰ ਬੈਲ ਮੋਰੇਨਾ ਨੇ ਦੱਸਿਆ ਕਿ ਪਹਿਲਾਂ ਪ੍ਰਤੀਕਿਰਿਆ ਕਰਨ ਵਾਲੇ ਮੈਂਬਰਾਂ ਵਿੱਚ ਹੋਂਡਾ ਸਿਵਿਕ ਦੇ ਅੰਦਰ ਮਰੇ ਹੋਏ ਡਰਾਈਵਰ ਨੂੰ ਲੱਭਿਆ ਅਤੇ ਫਿਰ Brampton Fire and Emergency Service ਨੇ ਉਸ ਨੂੰ ਬਾਹਰ ਕੱਢਿਆ, ਇਸ ਤੋਂ ਪਹਿਲਾਂ ਕਿ ਦੋਵੇਂ ਵਾਹਨ ਹੋਰ ਜਾਂਚ ਲਈ ਟੋ ਕਰਕੇ ਨੇ ਜਿਹੜੇ ਉਹ ਭੇਜੇ ਗਏ। ਤਾਂ ਉਸ ਸਮੇਂ ਪੁਲਿਸ ਨੇ ਕਿਹਾ ਕਿ ਕਾਰ ਵਿੱਚ ਕਿਸੇ ਯਾਤਰੀ ਦੀ ਕੋਈ ਸਪਸ਼ਟ ਨਿਸ਼ਾਨੀ ਨਹੀਂ ਮਿਲੀ ਸੀ। ਕੁਝ ਘੰਟਿਆਂ ਬਾਅਦ ਔਰਤ ਦੇ ਪਰਿਵਾਰ ਨੇ ਉਸ ਦੀ ਲਾਪਤਾ ਹੋਣ ਦੀ ਰਿਪੋਰਟ ਕੀਤੀ, ਤਾਂ ਜਾਂਚ ਕਰ ਰਹੇ ਅਧਿਕਾਰੀਆਂ ਨੇ ਮੋਬਾਈਲ ਟਰੈਕਿੰਗ ਐਪ ਰਾਹੀਂ ਉਸ ਦਾ ਆਖਰੀ ਪਤਾ ਦੇਖਿਆ ਤਾਂ ਉਹ ਹਾਦਸੇ ਵਾਲੀ ਥਾਂ ਤੇ ਲੱਗਾ। ਤਾਂ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁੜ ਉਸ ਥਾਂ ਅਤੇ ਇੰਪਾਊਂਡ ਕੀਤੇ ਗਏ ਵਾਹਨਾਂ ਦੀ ਜਾਂਚ ਕੀਤੀ ਗਈ। ਅਧਿਕਾਰੀਆਂ ਨੇ ਬੁਰੀ ਤਰ੍ਹਾਂ ਨੁਕਸਾਨ ਪੁੱਜੀ ਹੋਈ ਹੋਂਡਾ ਸਿਵਿਕ ਦੇ ਪਿਛਲੇ ਹਿੱਸੇ ਨੂੰ ਧਿਆਨ ਨਾਲ ਖੰਗਾਲਿਆ ਤਾਂ ਉੱਥੇ ਉਸ ਲੜਕੀ ਦੀ ਲਾਸ਼ ਮਲਬੇ ਵਿੱਚ ਫਸੀ ਹੋਈ ਮਿਲੀ। ਤਾਂ ਬੈਲ ਮੋਰੇਨਾ ਨੇ ਕਿਹਾ ਕਿ BFES ਨੂੰ ਮੁੜ ਸੱਦਿਆ ਗਿਆ ਅਤੇ ਵਿਸ਼ੇਸ਼ ਸਾਜ਼ੋ ਸਮਾਨ ਦੀ ਮਦਦ ਦੇ ਨਾਲ ਮ੍ਰਿਤਕ ਦੇਹ ਬਾਹਰ ਕੱਢੀ ਗਈ। ਤਾਂ ਪੁਲਿਸ ਨੇ ਹੁਣ ਇਸ ਮਾਮਲੇ ਵਿੱਚ ਆਪਣੇ ਪ੍ਰਤੀਕਿਰਿਆ ਅਤੇ ਜਾਂਚ ਪ੍ਰਤੀਕਿਰਿਆ ਦੀ ਅੰਦਰੂਨੀ ਸਮੀਖਿਆ ਸ਼ੁਰੂ ਕਰ ਦਿੱਤੀ ਹੈ ਅਤੇ ਕਿਹਾ ਹੈ ਕਿ ਅਸੀਂ ਇਸ ਦਰਦਨਾਕ ਘਟਨਾ ਦੇ ਗਹਿਰੇ ਪ੍ਰਭਾਵ ਨੂੰ ਸਮਝਦੇ ਹਾਂ ਅਤੇ ਪ੍ਰਭਾਵਿਤ ਪਰਿਵਾਰਾਂ ਦੀ ਗੋਪਨੀਯਤਾ ਦਾ ਆਦਰ ਕਰਨ ਦੀ ਬੇਨਤੀ ਕਰਦੇ ਹਾਂ। ਤਾਂ ਬੈਲ ਮੋਰੇਨਾ ਨੇ ਕਿਹਾ ਕਿ ਸਾਡੀਆਂ ਸੰਵੇਦਨਾਵਾਂ ਪਰਿਵਾਰਾਂ ਅਤੇ ਪ੍ਰਭਾਵਿਤ ਲੋਕਾਂ ਦੇ ਨਾਲ ਹਨ। ਦੂਜੇ ਵਾਹਨ ਦਾ ਡਰਾਈਵਰ, ਜੋ ਕਿ ਇੱਕ ਨੌਜਵਾਨ ਹੈ ਅਤੇ ਉਸ ਦੀ ਪਹਿਚਾਣ ਯੂਥ ਕ੍ਰਿਮੀਨਲ ਜਸਟਿਸ ਐਕਟ ਅਧੀਨ ਪ੍ਰਕਾਸ਼ਿਤ ਨਹੀਂ ਕੀਤੀ ਜਾ ਸਕਦੀ। ਉਸ ਦੇ ਉੱਤੇ ਖਤਰਨਾਕ ਡਰਾਈਵਿੰਗ ਨਾਲ ਮੌਤ ਦਾ ਕਾਰਨ ਬਣਨ ਅਤੇ ਮੰਗ ਅਨੁਸਾਰ ਸਹਿਯੋਗ ਨਾ ਕਰਨ ਦੇ ਦੋਸ਼ ਨੇ ਜਿਹੜੇ ਉਹ ਲਗਾਏ ਗਏ ਨੇ। ਪੀਲ ਪੁਲਿਸ ਹਾਦਸੇ ਦੀ ਜਾਂਚ ਕਰ ਰਹੀ ਹੈ ਅਤੇ ਕਿਸੇ ਵਿਅਕਤੀ ਨੂੰ ਅਗਰ ਕੋਈ ਇਸ ਹਾਦਸੇ ਬਾਰੇ ਜਾਣਕਾਰੀ ਮਿਲਦੀ ਹੈ ਜਾਂ ਫਿਰ ਉਸ ਦੇ ਕੋਲ ਕੋਈ ਡੈਸ਼ ਕੈਮ ਫੁਟੇਜ ਹੈ, ਤਾਂ ਉਹ ਕ੍ਰਾਈਮ ਸਟਾਪਰਸ ਦੇ ਨਾਲ ਗੁਪਤ ਤੌਰ ਤੇ ਸੰਪਰਕ ਕਰ ਸਕਦਾ ਹੈ।